ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ welcome back to our new vlog। ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਫਾਈਨਲੀ ਅੱਜ ਆਪਾਂ ਨਹਾ ਧੋ ਲਿਆ ਵਾ ਤੇ ਰੈਡੀ ਆਪਾਂ ਹੋ ਗਏ ਆ। ਅੱਜ ਆ ਜੀ ਮਤਲਬ ਪੂਰੇ 21 ਵਰ੍ਹਿਆਂ ਦਾ ਸਾਡਾ ਕਾਕਾ ਹੋ ਗਿਆ ਵਾ, 21 ਵਰ੍ਹੇ ਹੋ ਗਏ ਨੇ। ਤੇ ਆਪਾਂ ਮਤਲਬ ਅੱਜ ਤੁਹਾਨੂੰ ਪਤਾ ਹੀ ਆ ਕਿ ਬਾਬਾ ਜੀ ਆਉਂਦੇ ਨੇ ਤੇ ਉਹਨਾਂ ਨੇ ਸਾਨੂੰ ਮਤਲਬ ਅੰਮ੍ਰਿਤ ਦੀ ਦਾਤ ਜਿਹੜੀ ਉਹ ਦੇਣੀ ਆ ਤੇ ਨਾਲ ਹੀ ਆਪਾਂ ਚੌਂਕੇ ਦੀ ਰਸਮ ਜਿਹੜੀ ਉਹ ਪੂਰੀ ਕਰਨੀ ਆ। ਤੇ ਇਸ ਕਰਕੇ ਅਸੀਂ ਨਹਾ ਧੋ ਲਿਆ ਵਾ, ਰੈਡੀ ਹੋ ਗਏ ਆ। ਬਾਬਾ ਜੀ ਬਸ ਆ ਰਹੇ ਨੇ ਤੇ ਅਸੀਂ ਸੋਚਿਆ ਕਿ ਚਲੋ ਵਲੌਗ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਤੇ ਵਲੌਗ ਦੇ ਨਾਲ ਇਦਾਂ ਹੀ ਲਾਸਟ ਤੱਕ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਆ, ਤੇ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਬਾਕੀ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ, ਸਪੋਰਟ ਕਰਿਆ ਕਰੋ। ਤੇ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ, ਜੋ ਜੋ ਵਲੌਗ 'ਚ ਹੋਏਗਾ ਤੁਹਾਨੂੰ ਵੇਖਣ ਨੂੰ ਮਿਲ ਜੇਗਾ। ਤੇ ਚਲੋ ਚੱਲ।
ਸੱਚ। ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣ ਜੀਅ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖਤ ਸੋ ਪਾਈ। ਏਕਨਾ ਹੁਕਮੀ ਬਖਸੀਸ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਏ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਹੁਕਮੀ ਚਾਰ। ਗਾਵੇ ਕੋ ਸਾਜ ਕਰੇ ਤਨ ਦੇਹ, ਗਾਵੇ ਕੋ ਜੀਅ ਲੈ ਫਿਰ ਦੇਹ। ਗਾਵੇ ਕੋ ਜਾਪੇ ਦਿਸੇ ਦੂਰ, ਗਾਵੇ ਕੋ ਵੇਖਿਆ ਰਾਹ ਦੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਸਭ ਪਾਏ, ਜੁਗਾ ਜੁਗੰਤਰ ਖਾਈ। ਗਾਏ ਹੁਕਮੀ ਹੁਕਮ ਚਲਾਏ ਰਾਹੁ, ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਵਪਾਰ। ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਕਿਵ ਕੈ ਰਖੀਐ ਜੇ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ ਜੇ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਏਵਾ ਜਾਣੇ ਤਬ ਆਪੇ ਵਿਚਾਰ। ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ। ਨਿਰੰਜਨ ਸੋਈ ਜਿਨ ਸੇਵਿਆ ਤਿਨ ਪਾਇਆ ਮਾਨ। ਨਾਨਕ ਗਾਵੇ ਗੁਣ ਨਿਧਾਨ। ਗਾਵੀ ਸੁਣੀਐ ਮਨ ਰਖੀਐ ਭਾਵ, ਦੁਖ ਪਰੈ ਸੁਖ ਘਰ ਲੈ ਜਾਇ। ਗੁਰਮੁਖ ਨਾਦ ਗੁਰਮੁਖ ਵੇਦ ਗੁਰਮੁਖ ਰਹਿ ਸਮਾਇ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਇਕ ਦੀ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੁਖ ਮੈ ਵਿਸਰ ਨ ਜਾਈ। ਤੀਰਥ ਨਾਵ ਨਿਤ ਸੋਮ ਪਾਣੇ ਕੇ ਨਾਇ ਕਰੀ। ਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਨਾਲ ਚਰਖੜੀਆਂ ਚੜ੍ਹੇ, ਤਨਾਂ ਆਰਿਆਂ ਨਾਲ ਚਿਰਾਏ, ਗੁਰਦਿਆਂ ਸੇਵਾ ਲਈ ਕੁਰਬਾਨੀਆਂ ਕੀਤੀਆਂ। ਕਰਮ ਨਹੀਂ ਹਾਰੇ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਏ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਪ੍ਰਥਮਾ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿੱਤੈ ਚਿੱਤੈ ਆਵਣ ਕਾ ਸਦਕਾ ਸਰਬ ਸੁਖ ਹੋਏ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਾ ਰਿਹਾ, ਦੇਗ ਤੇਗ ਫਤਿਹ ਬਿਰਦ ਕੀ ਪਾਇ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਹੋਏ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਵਸਤਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ। ਖਾਲਸਾ ਸਾਹਿਬ। ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਜੀ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਸਤਿਕਾਰ ਜੀ ਸ੍ਰੀ ਨਨਕਾਣਾ ਸਾਹਿਬ। ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਮਹਾਰਾਜ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਓਟਿਆਂ ਦੀ ਓਟ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਗਰੀਬ ਨਵਾਜ। ਆਪ ਜੀ ਦੀ ਮਿਹਰ ਕਿਰਪਾ ਸਦਕਾ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ ਨਿਮਖ ਏਕ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਮਹਾਰਾਜ। ਆਪ ਜੀ ਨੇ ਕਿਰਪਾ ਕੀਤੀ ਮਹਾਰਾਜ, ਸੇਵਕ ਪਰਿਵਾਰ ਨੂੰ ਖੁਸ਼ੀਆਂ ਭਰਿਆ ਸਮਾਂ ਬਖਸ਼ਿਸ਼ ਕੀਤਾ ਮਹਾਰਾਜ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਪ੍ਰਭਜੋਤ ਸਿੰਘ ਜੀ, ਕਾਕਾ ਅਭਿਰਾਜ ਸਿੰਘ ਮਹਾਰਾਜ, ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਮਹਾਰਾਜ, ਕਿਰਪਾ ਕਰਨੀ, ਬੱਚੇ ਦੀ ਲੰਬੀ ਆਰਜ਼ੂ ਕਰਨੀ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ, ਚੜ੍ਹਦੀ ਕਲਾ ਤੰਦਰੁਸਤੀ ਸੇਵਾ ਸਿਮਰਨ ਦੀ ਦਾਤ ਬਖਸ਼ਿਸ਼ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ। ਧਰਮ ਕਰਮ ਗੁਰਸਿੱਖੀ ਸਿਦਕ ਭਰੋਸਾ ਨਾਮਦਾਨ ਚੜ੍ਹਦੀਆਂ ਕਲਾ ਨੂੰ ਬਖਸ਼ਿਸ਼ ਕਰਨੇ ਮਹਾਰਾਜ। ਐਸ ਵੇਲੇ ਬੱਚੇ ਨੂੰ ਸੁੱਚਾ ਕਰਨ ਵਾਸਤੇ ਅੰਮ੍ਰਿਤ ਦੀ ਦਾਤ ਤਿਆਰ ਕੀਤੀ ਗਈ ਮਹਾਰਾਜ। ਬਾਣੀ ਪੜ੍ਹਦਿਆਂ, ਸੇਵਾ ਕਰਦਿਆਂ, ਅੰਮ੍ਰਿਤ ਤਿਆਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ ਮਹਾਰਾਜ। ਪੜ੍ਹੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ, ਬਾਣੀ ਦਾ ਭਾਵ ਦਰ ਸਤ ਸੰਗਤ ਦੇ ਪਰਿਵਾਰ ਦੇ ਹਿਰਦਿਆਂ ਤੇ ਵਸਾਉਣਾ ਮਹਾਰਾਜ। ਕਰੋ ਕਿਰਪਾ, ਇਸ ਵੇਲੇ ਬੱਚੇ ਨੂੰ ਅੰਮ੍ਰਿਤ ਛਕਾਉਣ ਦੀ ਆਗਿਆ ਬਖਸ਼ੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ ਜੀ। ਸੁਖ ਹੋਏ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਖਾ ਲਓ ਬੁੱਗੀ।
ਮਾੜਾ ਜਿਹਾ ਨਾ ਧੌਣ ਠਾਂਹ ਕਰੋ ਪਿੱਛੇ ਨੂੰ, ਹੱਥ ਕੱਢ ਲਓ ਦੋ ਮਿੰਟ।
ਹਾਂ।
ਇੱਕ ਹੱਥ ਠੋਡੀ ਥੱਲੇ ਕਰੋ ਨਾ। ਮਾੜਾ ਜਿਹਾ ਮੂੰਹ ਤਾਂਹ ਰੱਖੋ, ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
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 ਅੱਖਾਂ ਕਰੋ। ਨਾ, ਨਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਿਰ ਇਹ ਪਾਉਣੀ ਹੋਰ ਅੱਖਾਂ 'ਚ, ਅੱਖਾਂ 'ਚ।
ਹਾਂਜੀ। ਇੱਕ ਮਿੰਟ। ਘੁਮਾ ਲੈਂਦਾ ਨਾ।
ਇਹਨੂੰ ਜ਼ਿਆਦਾ
ਆਹ ਤਾਂ ਟੋਪੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ
ਸਿਰ ਤੋਂ ਲਾਹੋ ਟੋਪੀ।
ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ
ਚਮਚਾ ਲਿਆ।
ਛਕ ਲਓ, ਛਕ ਲਓ, ਛਕ ਲਓ।
ਛਕੋ, ਪ੍ਰਭ ਥਾਲੀ ਲਿਆ।
ਕੋਈ ਨਹੀਂ।
ਆਹ ਥਾਲੀ ਥੱਲੇ ਰੱਖ ਲਓ।
ਜੀ, ਬਾਬਾ ਜੀ ਵਾਸਤੇ ਚੱਲਿਆ ਪ੍ਰਸ਼ਾਦਾ ਅੱਜ। ਬਹੁਤ ਕੁਝ ਵਧੀਆ ਵਧੀਆ ਬਣਾਇਆ।
ਅੱਜ ਪ੍ਰਸ਼ਾਦੇ ਪੱਕਣ ਲੱਗੇ?
ਹਾਂ, ਅੱਜ ਰਸਮ ਹੈ।
ਕਿੰਨੇ ਬਣਾਉਣੇ ਆ?
ਪੰਜ ਪਕਾਏ ਆ। ਪੰਜ ਬਣਾਵਾਂਗੇ। ਪੰਜ ਫੁਲਕੇ। ਬਾਕੀ ਸਭ ਕੁਝ ਤੇਰੇ ਨਾਲ ਬਣਾ ਲਿਆ ਵਾ।
ਬਾਕੀ ਹੋ ਗਿਆ।
ਕੜਾਹ ਬਣਾਇਆ ਵਾ, ਖੀਰ ਬਣਾਈ ਆ, ਸਬਜ਼ੀਆਂ, ਰੋਟੀ, ਮਤਲਬ ਫੁਲਕਾ ਅੱਜ ਬਣਾਇਆ।
ਚਲੋ, ਹੁਣ ਖੁੱਲ੍ਹੇ ਦਿਲ ਕੰਮ ਕਰੋਗੇ।
ਬਹੁਤ।
ਚਾਹ ਪਾਣੀ ਤੇ ਬਣਾ ਕੇ ਪੀਓਗੇ ਖਲੋਤੇ ਖਲੋਤੇ।
ਚਲੋ, ਉਹ ਚੀਜ਼ ਹੁੰਦੀ ਵੀ ਬੰਦਾ ਕਈ ਕੰਮ ਆਪਣੇ ਕਰ ਲੈਂਦਾ ਏ।
ਸਹੀ ਗੱਲ।
ਹੁਣ ਜਿੱਦਾਂ ਰਬਾਬ ਨੂੰ ਵਿਚਾਰੀ ਨੂੰ ਬਹੁਤ ਕੁਝ ਖਾਣ ਨੂੰ ਮੰਗਦੀ ਆ। ਸੈਂਡਵਿਚ ਵਗੈਰਾ, ਮੈਗੀ ਵਗੈਰਾ ਕੁਛ। ਉਹ ਚੀਜ਼ਾਂ ਤਾਂ ਬਣਾਵਾਂਗੇ।
ਸਹੀ ਗੱਲ।
ਬਾਕੀ ਹਜੇ ਤੇ ਰੈਸਟ ਵੀ ਜ਼ਰੂਰੀ ਹੈ।
ਠੀਕ ਠੀਕ। ਆਹੋ ਜੀ, ਵੱਡੇ ਪਰੇਡ ਤੇ ਫਿਰ ਰੈਸਟ ਤੇ ਕਰਨੀ ਪੈਂਦੀ। ਚਲੋ ਕੋਈ ਗੱਲ ਨਹੀਂ, ਜਿਹੜਾ ਸੁੱਚੇ ਹੋਣਾ ਸੀ ਹੋ ਗਏ, ਬਾਕੀ ਅਜੇ ਪਰਹੇਜ਼ ਪਰਹੇਜ਼ ਹੈ।
ਲਓ ਜੀ, ਇੱਧਰ ਬਣਿਆ ਪ੍ਰਸ਼ਾਦਾ ਜਿਹੜਾ ਵਾ ਉਹ ਖਾਧਾ ਜਾ ਰਿਹਾ ਤੇ ਰਿਵਿਊ ਦਿਓ।
ਬਹੁਤ ਵਧੀਆ, ਬਹੁਤ ਸਵਾਦ।
ਸਾਰਾ ਕੁਝ ਵਧੀਆ ਬਣਿਆ?
ਸਾਰਾ ਕੁਝ।
ਆਪਾਂ ਬਣਾਇਆ ਤਾਂ ਨਹੀਂ
ਵਧੀਆ ਹੋ ਗਿਆ, ਨਾਲੇ ਬਾਬਾ ਜੀ ਚਲੋ ਟਾਈਮ ਨਾਲ ਆ ਗਏ।
ਵਧੀਆ ਹੋ ਗਿਆ, ਚੈੱਕ ਕਰੋ ਤੁਸੀਂ। ਆਪਾਂ ਅਜੇ ਖਾਣਾ ਵਾ। ਟੇਸਟੀ ਬਣਿਆ ਵਾ। ਤੇ ਹੁਣ ਆਪਾਂ ਫੇਰ ਜਾਣਾ ਵਾ ਕਿਤੇ, ਤੁਹਾਨੂੰ ਦੱਸਦੇ ਆਂ ਆਪਾਂ।
ਇਹ ਵੀ ਲੰਗਰ ਹੀ ਹੋਇਆ ਸਾਰਾ ਲੰਗਰ।
ਲੰਗਰ ਹੀ ਆ ਕਿ ਬਾਬਾ ਜੀ ਦਾ ਲੰਗਰ। ਅਜੇ ਸਾਡੀ ਮੈਡਮ ਨਹੀਂ ਹੈਗੀ ਘਰ, ਹੈਨਾ? ਉਹ ਹੁੰਦੀ ਤੇ
ਕੋਈ ਨੀ, ਉਹਨੂੰ ਪਿਆਲ ਦਾਂਗੇ ਬਟ।
ਆਹੋ।
ਕੀ ਲਿਖਿਆ ਵਾ? ਲੇਲ ਉਧਾਰੀ ਵਫਾਦਾਰ।
ਆ ਜੀ ਸ਼ਹਿਰ ਤੇ ਸ਼ਹਿਰ ਮਤਲਬ ਸਿਟੀ ਪਹੁੰਚੇ ਆ। ਆਪਾਂ ਨੂੰ ਅੱਜ ਹੀ ਤੁਹਾਨੂੰ ਦੱਸਿਆ ਜਿਵੇਂ ਕਿ ਚੌਂਕੇ ਚੜ੍ਹਨ ਦੀ ਰਸਮ ਸੀ। 21 ਵਰ੍ਹਿਆਂ ਦਾ ਕਾਕਾ ਹੋ ਗਿਆ, ਨਹਾ ਧੋ ਕੇ ਤੇ ਆਪਾਂ ਬਾਬਾ ਜੀ ਕੋਲ ਖੰਡੇ ਦੀ ਪਾਹੁਲ ਲੈ ਕੇ ਤੇ ਫਿਰ ਨਾਲ ਹੀ ਘੁੰਮਣ ਆ ਗਏ।
ਘੁੰਮਣ ਆ ਗਏ।
ਘੁੰਮਣ ਤੇ ਨਹੀਂ ਆਏ, ਥੋੜਾ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮੌਸਮ ਚੇਂਜ ਹੋਣ ਕਰਕੇ ਥੋੜਾ ਅਵਿਰਾਜ ਨੂੰ ਥੋੜਾ ਕੋਲਡ ਜਿਹਾ ਲੱਗਾ ਸੀ ਸਾਨੂੰ, ਤੇ ਅਸੀਂ ਕਿਹਾ ਕਿ ਐਵੇਂ ਹਨਾ ਜ਼ਿਆਦਾ ਬੱਚੇ ਨੂੰ ਵਧਣ ਤੋਂ ਪਹਿਲਾਂ ਹੀ ਥੋੜਾ ਡਾਕਟਰ ਨੂੰ ਵਿਖਾ ਲੈਣਾ ਠੀਕ ਆ। ਉਹਨੂੰ ਵਿਖਾਉਣ ਆਏ ਹਾਂ, ਬਾਕੀ ਡਾਕਟਰ ਕਹਿੰਦਾ ਕੋਈ ਗੱਲ ਨਹੀਂ ਆ।
ਓਕੇ।
ਓਕੇ ਆ, ਤੇ ਥੋੜੀ ਜਿਹੀ ਚਲੋ ਉਹਨਾਂ ਨੇ ਦਿੱਤੀ ਆ ਪੀਣ ਵਾਸਤੇ ਕਿ ਹੋ ਜਾਏਗਾ ਠੀਕ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਜਾ ਕੇ ਕੰਮ ਕਰਨਾ।
ਮੌਸਮ ਚੇਂਜ ਹੋਣ ਕਰਕੇ ਸੌਣਾ ਸੌਣਾ, ਰਾਤ ਸਾਰੀ ਨਾ ਸੁੱਤੇ ਹੀ ਨਹੀਂ, ਸੌਂ ਕੇ ਨਹੀਂ ਵੇਖਿਆ, ਕਿਉਂਕਿ ਅਵਿਰਾਜ ਥੋੜਾ ਇਦਾਂ ਹੀ ਵਿਚਾਰਾ ਰੋਂਦਾ ਰੋਂਦਾ ਰਿਹਾ। ਤੇ ਇੱਧਰ ਸੌਣ ਦੀਆਂ ਤਿਆਰੀਆਂ ਚੱਲਣ ਡੀਆਂ।
ਸੌਣ ਦੀਆਂ ਤਿਆਰੀਆਂ ਚੱਲਣ ਡੀਆਂ।
ਤੇ ਆਪਾਂ ਇਦਾਂ ਹੀ ਜਿੱਦਾਂ ਤਿਆਰ ਹੋਏ, ਇਦਾਂ ਹੀ ਆ ਗਏ ਆ। ਤੇ ਹੁਣ ਅਸੀਂ ਮੈਡੀਸਿਨ ਵਗੈਰਾ ਲੈ ਲਈ ਆ ਤੇ ਚੱਲੇ ਆ ਘਰ ਨੂੰ। ਤੇ
ਹਾਂ, ਘਰੇ।
ਹਾਂ।
ਕਾਕੇ ਦਾ ਕਰਕੇ ਆਉਣਾ।
ਹਾਂ, ਘਰੇ।
ਆਉਣਾ ਪੈਂਦਾ ਵਾ ਫਿਰ ਕਿ ਹੁਣ ਕੀ ਕਰ ਸਕਦੇ।
ਕਾਕਾ ਲਿਆਂਦਾ ਇਹ ਨਾਲ, ਕਿੱਥੇ ਛੱਡ ਆਈਆਂ ਜੇ?
ਕਾਕੇ ਨੂੰ ਛੱਡ ਕੇ ਆਉਣੇ।
ਕਾਕੇ ਨੂੰ ਛੱਡ ਕੇ ਆਉਣੇ। ਬਾਅਦ ਬਾਬੇ ਕੋਲ ਕਾਕਾ ਲਿਆ।
ਹਾਂ।
ਉਹਨੂੰ ਕਾਕੇ ਨੂੰ ਪੁੱਛ ਕੇ ਵੇਖੋ ਮੇਰਾ ਵੀਰ।
ਆਹੋ, ਉਹ ਆਪ ਸਕੂਲ ਗਈ ਹੈ।
ਹਾਂ।
ਤੇ ਇੱਥੋਂ ਸਗੋਂ ਇੱਕ ਦੋ ਨਾਰੀਅਲ ਲੈ
ਮੇਰਾ ਵੀਰਾਜ। ਕਾਕਾ ਵੀਰਾਜ।
ਉਧਰੋਂ ਮਿਲ ਜਾਣੇ ਆਪਣੇ।
ਉਧਰੋਂ ਵੀ ਕੀ ਪਤਾ। ਤੇ ਬਾਕੀ ਚਲੋ ਚੱਲਦੇ ਆ ਫਿਰ, ਜੇ ਕਿਤੇ ਕੁਛ ਲੈਣਾ ਹੋਇਆ ਤੇ ਫਿਰ ਰੁਕਾਂਗੇ ਮਾੜਾ ਜਿਹਾ। ਤੇ ਕਰਦੇ ਆ ਵਲੌਗ ਨੂੰ ਕੰਟੀਨਿਊ। ਆਹ ਜਿਹੜੇ ਹੌਟ ਡੌਗ ਹੁੰਦੇ ਸੀ ਨਾ, ਇਹ ਖਾਧਾ ਤੁਸੀਂ ਕਦੀ? ਮੈਨੂੰ ਤਾਂ ਪਹਿਲਾਂ ਨਹੀਂ।
ਖਾਧਾ, ਮੁੱਕਦਾ ਹੀ ਨਹੀਂ ਆ। ਕੀ ਹੈਗਾ?
ਤੂੰ ਕਿੱਧਰ ਨੂੰ ਲਈ ਉਹਨਾਂ ਗੱਡੀ ਜੀ ਆਪਣੀ ਹੈ? ਕੀ ਕਰਦੇ ਆ ਇਹ ਜਿਹੜੇ ਚੋਪੇ ਇਹਨਾਂ ਨੇ ਜ਼ਿਆਦਾ ਹੀ ਹੱਥ ਚੁੱਕੀ।
ਵਹਿੰਦੇ
ਚੁੱਪ ਕਰਕੇ ਨਹੀਂ ਆਉਂਦੇ ਜਾਂਦੇ।
ਚੁੱਪ ਕਰਕੇ ਐ ਨੂੰ ਨੂੰ ਨੂੰ।
ਵਹਿੰਦਾ।
ਪਿਛਲੇ ਬੈਗ ਵੱਖਰੇ ਨੇ ਉਹਦੇ।
ਆਹ ਵਧੀਆ ਚੱਕ ਜਿਹਾ।
ਇਹ ਨਹੀਂ ਮੈਨੂੰ ਪਸੰਦ।
ਕਈ ਦੇ ਦਿੰਦਾ, ਕਈ ਰਹਿਣ।
ਲਓ ਜੀ, ਆਪਾਂ ਤੇ ਆਹ ਕੀਤਾ ਪਸੰਦ।
ਵਧੀਆ।
ਕੱਲੇ ਇਹੀ ਡਿਜ਼ਾਈਨ, ਡਿਜ਼ਾਈਨ ਬਹੁਤ ਹੀ। ਲਓ ਜੀ, ਅੱਜ ਰਬਾਬ ਲਈ ਮੰਗਾਇਆ ਕੋਈ ਸਰਪ੍ਰਾਈਜ਼ ਗਿਫਟ। ਰਬਾਬ, ਕੀ ਹੋਊਗਾ?
ਸਾੜੀ।
ਓ ਮਾਈ ਗੌਡ, ਰਬਾਬ ਨੇ ਬੁੱਝ ਲਿਆ ਜੀ ਓਏ। ਆਹ ਵੇਖੋ ਜੀ, ਚੈੱਕ ਕਰੋ, ਰਬਾਬ ਲਈ ਮੰਗਾਈ ਆ ਸਾੜੀ। ਇਹਨੂੰ ਬਹੁਤ ਜ਼ਿਆਦਾ ਹੀ ਸ਼ੌਂਕ ਸੀ ਸਾੜੀ ਦਾ ਤੇ ਮੈਂ ਮਤਲਬ ਇਦਾਂ ਹੀ ਆਨਲਾਈਨ ਆਰਡਰ ਕੀਤੀ। ਸਟੱਫ ਸਟੂਫ ਤੇ ਬਹੁਤ ਵਧੀਆ ਵਾ, ਮਤਲਬ ਸੋਹਣੀ ਆ।
ਬਾਕੀ ਆਹ ਚੀਜ਼ ਜਿਹੜੀ ਇਹਦੀ ਸਟਿਚ ਕਰਵਾਉਣੀ ਪੈਣੀ ਸਾਨੂੰ, ਹਨਾ। ਤੇ ਟਰਾਈ ਕਰਦੇ ਆ ਰਬਾਬ ਨੂੰ ਭਲਾ ਕਿ ਇਹਨੂੰ ਕਿੱਦਾਂ ਦੀ ਲੱਗਦੀ ਆ, ਤੇ ਤੁਹਾਨੂੰ ਇਹਦੇ ਚੈੱਕ ਕਰਵਾਉਂਦੇ ਆ, ਪੁੱਛਦੇ ਇਹਨੂੰ ਵੀ ਕਿਵੇਂ ਦੀ ਲੱਗਦੀ, ਇਹਨੂੰ ਟਰਾਈ ਕਰਦੇ ਆ। ਲਓ ਜੀ, ਰਬਾਬ ਦੀ ਤੁਹਾਨੂੰ ਕਰਾਈਏ ਸਾੜੀ check. Wow, so beautiful Rabab. Rabab, so beautiful baby, ਬਹੁਤ ਸੁੰਦਰ ਲੱਗ ਰਹੀ ਹੋ। ਸਾੜੀ ਦੇ ਨਾਲ ਬਲਾਊਜ਼ ਵੀ ਹੈਗਾ ਏ, ਬਟ ਉਹ ਜਿਹੜਾ ਵਾ ਉਹ ਬਣਵਾਉਣਾ ਪੈਣਾ ਏ ਰਬਾਬ ਦਾ ਮਤਲਬ ਨਾਪ ਦੇ ਕੇ। ਤੇ ਬਹੁਤ ਪਿਆਰੀ ਲੱਗੀ ਏ ਇਹਨੂੰ ਸਾੜੀ। ਤੇ ਦੱਸੋ ਤੁਸੀਂ, ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਸੋਹਣੀ।
ਬਹੁਤ ਸੋਹਣੀ। ਆ ਪਿਆਰੀ ਵਰਗੀ ਸੋਹਣੀ।
ਆ ਗਿਆ ਸਰ੍ਹੋਂ ਦੇ ਫੁੱਲ ਵਰਗੀ।
ਇਹ ਸਾਡੀ ਆ ਜੀ ਬੀਬੀ, ਪਿਆਰੀ ਬੀਬੀ, ਪਿਆਰੀ।
ਕੁੜੀ ਲੈ ਗਿਆ ਗੁਲਾਬੀ ਰੰਗ ਵਰਗੀ ਤੇ ਧੋਤੀ ਰੰਗੀ ਪੱਗ ਬੰਨ੍ਹ ਕੇ, ਤੇ ਧੋਤੀ ਰੰਗੀ ਪੱਗ ਬੰਨ੍ਹ ਕੇ।
ਸੋਹਣੀ ਲੱਗੀ ਰਬਾਬ ਸਾੜੀ, ਦੱਸੋ।
ਆ ਵੇਖ।
ਇਹ ਉਹ ਵਾ ਬਲੂਨ ਲੱਥਾ ਐ।
ਆਹ ਬਲੂਨ।
ਸਾਰਾ ਕੰਮ ਹੋਮਵਰਕ ਗੰਦਾ ਕੀਤਾ ਤੁਸੀਂ, ਗੰਦਾ। ਏਦਾਂ ਥੋੜਾ ਕਰੀਦਾ ਹੋਮਵਰਕ।
ਮੈਂ ਹੁਣ ਚੰਗਾ ਨਹੀਂ ਕਰ
ਕੀ ਨਹੀਂ ਕਰ ਸਕਦੇ?
ਮੈਂ ਚੰਗਾ ਕਰ ਸਕਦੀ ਹਾਂ।
ਇੱਧਰ ਫੜਾਓ ਮੈਨੂੰ, ਮੈਂ ਇਰੇਜ਼ਰ ਇਰੇਜ਼ ਕਰਾਂ ਤੇ ਫਿਰ।
ਮੈਂ ਹੀ ਇਰੇਜ਼ਰ ਕਰੂੰਗੀ।
ਮੈਡਮ ਨਾ ਬਣ ਬਹੁਤੀ ਤੂੰ। ਸੁਣ ਗਿਆ? ਸੁਣ ਗਿਆ ਕਿ ਨਹੀਂ?
ਠੀਕ ਆ।
ਚੱਲ ਲਿਆਓ, ਫੜਾਓ ਇੱਧਰ। ਆ ਵੇਖੋ ਮੇਰੀ ਨਵੀਂ ਰਿੰਗ, ਕੈਸੀ ਲੱਗੀ?
ਆ ਥੋੜੀ ਰਿੰਗ।
ਕੈਸੀ ਲੱਗੀ ਨਿਊ ਰਿੰਗ?
ਨਹੀਂ ਆ ਰਿੰਗ ਆ।
ਚੱਲ ਲਿਆਓ, ਫੜਾਓ ਇੱਧਰ।
ਇਰੇਜ਼ਰ ਤੇ ਕਰਦਾ।
ਹਾਂਜੀ ਜੀ, ਜੇ ਇਹ ਵਲੌਗ ਵਧੀਆ ਲੱਗੇ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਮਿਲਦੇ ਆ ਤੁਹਾਨੂੰ ਇੱਕ ਨਵੀਂ ਤੇ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.